ਕਾਫੀ ਪ੍ਰਾਊਡ ਮੂਮੈਂਟ ਹੈ, ਇੱਕ ਮਾਈਲਸਟੋਨ ਕੰਪਲੀਟ ਕੀਤਾ ਮੈਂ ਆਪਣਾ ਜਿਹੜਾ ਜ਼ਿੰਦਗੀ ਦਾ ਮੈਂ ਸੋਚ ਕੇ ਰੱਖਿਆ ਸੀਗਾ, ਤਾਂ ਕਾਫੀ ਅੱਛੀ ਅਚੀਵਮੈਂਟ ਹੈ ਮੇਰੇ ਲਈ।
ਮੇਰਾ ਇੱਕੋ ਡ੍ਰੀਮ ਹੈ, ਓਲੰਪਿਕਸ ਦੇ ਵਿੱਚ ਆਪਣਾ ਬੱਚਾ ਜਿਹੜਾ ਹੈਗਾ ਗੋਲਡ ਮੈਡਲ ਲੈ ਕੇ ਆਵੇ। ਉਹਦੇ ਵਾਸਤੇ ਅਸੀਂ ਦਿਨ ਰਾਤ ਇੱਕ ਕਰ ਰਹੇ ਜੀ।
ਜਦੋਂ ਬੱਚੇ ਕੁਝ ਕਰਦੇ ਆ ਨਾ, ਤਾਂ ਮੋਸਟਲੀ ਸਾਰੇ ਕਹਿੰਦੇ ਆ ਕਿ ਮੇਰੀ ਧੀ ਨੇ ਐਵੇਂ ਕੀਤਾ, ਮੇਰੀ ਧੀ ਨੇ ਐਵੇਂ ਕੀਤਾ। ਤਾਂ ਮੈਨੂੰ ਵੀ ਇਹ ਅੱਜ ਕਹਿ ਕੇ ਬੜਾ ਫਖਰ ਮਹਿਸੂਸ ਹੋ ਰਿਹਾ ਕਿ ਮੇਰੀ ਧੀ ਨੇ ਵੀ ਬਹੁਤ ਅੱਛਾ ਕੀਤਾ।
ਟੂਰਨਾਮੈਂਟ ਦਾ ਮੈਸਕੋਟ ਹੈ ਵਾਈਟ ਟਾਈਗਰ। ਉੱਥੇ ਹਰ ਟੂਰਨਾਮੈਂਟ ਦੇ ਵਿੱਚ ਇੰਟਰਨੈਸ਼ਨਲ ਜਿਹੜੇ ਵੀ ਮੈਡਲਿਸਟ ਹੁੰਦੇ, ਉਹਨਾਂ ਨੂੰ ਇੱਕ ਮੈਸਕੋਟ ਐਜ਼ ਅ ਗਿਫਟ ਮਿਲਦਾ ਹੈ, ਤੇ ਸਾਨੂੰ ਵੀ ਮੈਡਲਿਸਟ ਨੂੰ ਸਾਰਿਆਂ ਨੂੰ ਮਿਲਿਆ ਮੈਸਕੋਟ।
16ਵੀਂ ਏਸ਼ੀਅਨ ਸ਼ੂਟਿੰਗ ਚੈਂਪੀਅਨਸ਼ਿਪ, ਜਿਹੜੀ ਕਿ ਏਸ਼ੀਆ ਦਾ ਇੱਕ ਬਹੁਤ ਵੱਡਾ ਇਵੈਂਟ ਸ਼ੂਟਿੰਗ ਦਾ ਮੰਨਿਆ ਜਾਂਦਾ ਹੈ, ਉਹਦੇ ਵਿੱਚ ਮੈਡਲ ਲੈ ਕੇ ਆਏ, ਸੋ ਬਹੁਤ ਪ੍ਰਾਊਡ ਫੀਲ ਹੋਇਆ। ਐਜ਼ ਏ ਫਾਦਰ ਵੀ ਬਹੁਤ ਪ੍ਰਾਊਡ ਫੀਲ ਹੋਇਆ, ਐਜ਼ ਏ ਕੋਚ ਵੀ ਬਹੁਤ ਪ੍ਰਾਊਡ ਫੀਲ ਹੋਇਆ।
ਕੀ ਨਾਮ ਹੈ ਜੀ?
ਮੇਰਾ ਨਾਮ ਕ੍ਰਿਸ਼ੀਕਾ ਜੋਸ਼ੀ।
ਕਿੱਦਾਂ ਲੱਗਦਾ 16ਵੀਂ ਜਿਹੜੀ ਚੈਂਪੀਅਨਸ਼ਿਪ ਤੇ ਤੁਸੀਂ ਮੈਡਲ ਲੈ ਕੇ ਆਏ ਹੋ, ਕਿਹੜਾ ਮੈਡਲ ਲਿਆਏ ਹੋ ਤੇ ਕਿੱਦਾਂ ਦਾ ਫੀਲ ਹੋਇਆ ਕਿ ਕਿੱਦਾਂ ਮਹਿਸੂਸ?
ਸਰ, ਮੈਂ ਸਿਲਵਰ ਮੈਡਲ ਜਿੱਤ ਕੇ ਲਿਆਈ ਹਾਂ 16ਵੀਂ ਏਸ਼ੀਅਨ ਸ਼ੂਟਿੰਗ ਚੈਂਪੀਅਨਸ਼ਿਪ ਦੇ ਵਿੱਚੋਂ। ਕਾਫੀ ਪ੍ਰਾਊਡ ਮੂਮੈਂਟ ਹੈ, ਇੱਕ ਮਾਈਲਸਟੋਨ ਕੰਪਲੀਟ ਕੀਤਾ ਮੈਂ ਆਪਣਾ ਜਿਹੜਾ ਜ਼ਿੰਦਗੀ ਦਾ ਮੈਂ ਸੋਚ ਕੇ ਰੱਖਿਆ ਸੀਗਾ, ਤਾਂ ਕਾਫੀ ਅੱਛੀ ਅਚੀਵਮੈਂਟ ਹੈ ਮੇਰੇ ਲਈ।
ਕਿਹੜੀ ਥਾਂ ਤੇ ਹੋਈ ਸੀ ਇਹ ਚੈਂਪੀਅਨਸ਼ਿਪ?
ਇਹ ਕਜ਼ਾਕਿਸਤਾਨ ਵਿਖੇ ਹੋਈ ਸੀ, ਸ਼ਿਮਕੈਂਟ ਦੇ ਵਿੱਚ ਹੋਈ ਸੀ।
ਤੇ ਕਿੰਨੇ ਦੇਸ਼ਾਂ ਦੇ ਪਾਰਟਿਸਪੇਟ ਕਰਨਾ ਹੈ?
ਮੈਨੂੰ ਸਰ ਕੋਈ ਐਗਜ਼ੈਕਟ ਨੰਬਰ ਨਹੀਂ ਪਤਾ, ਬਟ ਆਲਮੋਸਟ ਏਸ਼ੀਆ ਦੀ ਜਿੰਨੀ ਵੀ ਕੰਟਰੀਜ਼ ਹੈਗੀਆਂ, ਸਾਰਿਆਂ ਨੇ ਪਾਰਟਿਸਿਪੇਟ ਕੀਤਾ ਸੀ। 15 ਤੋਂ 16 ਕੰਟਰੀਜ਼ ਹੋਣਗੀਆਂ।
ਤੁਸੀਂ ਕਿਹੜੇ ਇਵੈਂਟ ਦੇ ਵਿੱਚ ਸਿਲਵਰ ਮੈਡਲ ਲਿਆ?
ਮੈਂ ਡਬਲ ਟਰੈਪ ਇਵੈਂਟ ਦੇ ਵਿੱਚ ਸਿਲਵਰ ਲੈ ਕੇ।
ਤੁਹਾਡੀ ਡਬਲ ਟ੍ਰੈਪ ਇਵੈਂਟ ਦੇ ਵਿੱਚ ਕਿੰਨੇ ਪਾਰਟਿਸਪੇਟ ਸੀਗੇ ਜਿਨ੍ਹਾਂ ਨੇ ਤੁਹਾਡਾ ਨਾਲ ਪਾਰਟਿਸਪੇਟ ਕੀਤਾ? ਕੁਛ ਆਈਡੀਆ?
ਐਗਜ਼ੈਕਟ ਨੰਬਰ ਮੈਂ ਨਹੀਂ ਦੱਸ ਸਕਦੀ ਸਰ, ਮੈਨੂੰ ਐਵੇਂ ਕੋਈ ਆਈਡੀਆ ਨਹੀਂ ਹੈ, ਮੈਂ ਹੋਰ ਗਲਤ ਦੱਸ ਦਵਾਂ, ਬਟ 25, 27 ਹੋਣਗੇ, ਸਾਰੀ ਕੰਟਰੀਜ਼ ਤੋਂ ਆਏ ਹੋਣਗੇ।
ਗੋਲਡ ਕਿੱਥੇ ਆਇਆ?
ਗੋਲਡ ਕਜ਼ਾਕਿਸਤਾਨ ਦਾ।
ਕਜ਼ਾਕਿਸਤਾਨ ਦਾ।
ਹਾਂਜੀ।
ਤਾਂ ਕਿਸ ਤਰ੍ਹਾਂ ਫੀਲ ਹੋ ਰਿਹਾ? ਕਿਉਂਕਿ ਅਸੀਂ ਪਹਿਲਾਂ ਤੁਹਾਡੇ ਇੰਟਰਵਿਊ ਕਰਕੇ ਗਏ ਸੀ ਜਦ ਤੁਸੀਂ ਜਾਣਾ ਸੀ, ਤੁਸੀਂ ਇਹ ਗੱਲ ਕਹੀ ਸੀ ਕਿ ਮੈਨੂੰ ਵਿਸ਼ਵਾਸ ਹੀ ਨਹੀਂ।
ਹਾਂਜੀ, ਮੈਨੂੰ ਉਹੀ ਮਤਲਬ ਕਾਫੀ ਅੱਛੀ ਅਚੀਵਮੈਂਟ ਲੱਗ ਰਹੀ ਆਪਣੇ ਵਾਸਤੇ, ਕਿਉਂਕਿ ਮੈਂ ਬਿਲਕੁਲ ਸੋਚਿਆ ਨਹੀਂ ਸੀਗਾ ਵੀ ਮੇਰਾ ਮਤਲਬ ਪਾਰਟੀਸਪੇਸ਼ਨ ਹੋਏਗੀ ਜਾਂ ਨਹੀਂ ਹੋਏਗੀ, ਤਾਂ ਮੈਂ ਮਤਲਬ ਕਲੂਲੈਸ ਸੀਗੀ ਹੋਏਗੀ ਜਾਂ ਨਹੀਂ। ਹੁਣ ਜਾ ਕੇ ਵੀ ਆ ਗਈ ਹਾਂ, ਮੈਡਲ ਵੀ ਲੈ ਕੇ ਆ ਗਈ ਹਾਂ, ਤਾਂ ਕਾਫੀ ਅਨਰੀਅਲ ਜਿਹਾ ਲੱਗ ਰਿਹਾ ਹਲੇ ਤੱਕ ਮੈਨੂੰ।
ਤਾਂ ਕਿਹੜੀ ਅਕੈਡਮੀ ਹੈ ਤੁਹਾਡੀ, ਤੁਹਾਡੇ ਕੋਚ ਕੌਣ?
ਮੇਰੀ ਬੈਸਟ ਸ਼ੂਟਰ ਸ਼ੂਟਿੰਗ ਅਕੈਡਮੀ ਹੈ, my coach is my father Parvez Joshi.
Joshi ji, ਕੀ ਕਹਿਣਾ ਚਾਹੋਗੇ, ਤੁਹਾਡਾ ਬੱਚਾ ਸਿਲਵਰ ਮੈਡਲ?
ਚਲੋ ਪ੍ਰਮਾਤਮਾ ਨੇ ਕਿਰਪਾ ਕੀਤੀ ਹੈ ਨਾ, ਸਾਡੇ ਅਕੈਡਮੀ ਦਾ ਬੱਚਾ ਕ੍ਰਿਸ਼ੀਕਾ ਜੋਸ਼ੀ 16ਵੀਂ ਏਸ਼ੀਅਨ ਸ਼ੂਟਿੰਗ ਚੈਂਪੀਅਨਸ਼ਿਪ, ਜਿਹੜੀ ਕਿ ਏਸ਼ੀਆ ਦਾ ਇੱਕ ਬਹੁਤ ਵੱਡਾ ਇਵੈਂਟ ਸ਼ੂਟਿੰਗ ਦਾ ਮੰਨਿਆ ਜਾਂਦਾ ਹੈ, ਉਹਦੇ ਵਿੱਚ ਮੈਡਲ ਲੈ ਕੇ ਆਏ, ਸੋ ਬਹੁਤ ਪ੍ਰਾਊਡ ਫੀਲ ਹੋਇਆ। ਐਜ਼ ਏ ਫਾਦਰ ਵੀ ਬਹੁਤ ਪ੍ਰਾਊਡ ਫੀਲ ਹੋਇਆ, ਐਜ਼ ਏ ਕੋਚ ਵੀ ਬਹੁਤ ਪ੍ਰਾਊਡ ਫੀਲ ਹੋਇਆ।
ਤਾਂ ਕਿੱਦਾਂ ਦਾ ਲੱਗਦਾ ਹੈ ਜਿਵੇਂ ਸਿਲਵਰ ਲੈ ਕੇ ਆਈਏ, ਕਿ ਅੱਗੇ ਵਾਸਤੇ ਆਪਾਂ ਪ੍ਰਪੇਅਰ ਹੋਈਏ ਕਿ ਆਪਾਂ ਗੋਲਡ ਲੈ ਕੇ ਆ ਸਕਦੇ?
ਹਾਂਜੀ ਸਰ, 100% ਗੋਲਡ ਲੈ ਕੇ ਆਵਾਂਗੇ। ਸਾਡੇ ਕਈ ਬੱਚੇ ਮੈਡਲਿਸਟ ਹੈ, ਗੋਲਡ ਟੋਪਰ ਵੀ ਹੈਗੇ ਜੀ। ਪਰਮਾਤਮਾ ਕਿਰਪਾ ਰੱਖੇ, ਅਸੀਂ ਤਾਂ ਆਪਣੇ ਡ੍ਰੀਮ ਨੂੰ ਪੂਰਾ ਕਰਨ ਵਾਸਤੇ ਲੱਗੇ ਹੋਏ ਆ। ਮੇਰਾ ਇੱਕੋ ਡ੍ਰੀਮ ਹੈ, ਓਲੰਪਿਕਸ ਦੇ ਵਿੱਚ ਆਪਣਾ ਬੱਚਾ ਜਿਹੜਾ ਹੈਗਾ ਗੋਲਡ ਮੈਡਲ ਲੈ ਕੇ ਆਵੇ। ਉਹਦੇ ਵਾਸਤੇ ਅਸੀਂ ਦਿਨ ਰਾਤ ਇੱਕ ਕਰ ਰਹੇ ਜੀ। ਸਾਡੇ ਕਈ ਬੱਚੇ, ਕੋਈ ਐਸਾ ਹਿੰਦੁਸਤਾਨ ਟੂਰਨਾਮੈਂਟ ਜਿਸ 'ਚ ਮੈਡਲ ਨਾ ਮਾਰ ਕੇ ਆਏ ਹੋਣ, ਤੇ ਬਟ ਇਹ ਵੀ ਓਲੰਪਿਕਸ ਦੇ ਵਿੱਚ ਪਾਰਟਿਸਪੇਸ਼ਨ ਹੈਗੀ ਹੈ, ਸੋ ਡ੍ਰੀਮ ਹੈ ਬਹੁਤ ਜਲਦ ਅਸੀਂ ਇਹ ਪੂਰਾ ਕਰਾਂਗੇ, ਓਲੰਪਿਕਸ ਦੇ ਵਿੱਚੋਂ ਮੈਡਲ ਲੈ ਕੇ ਆਵਾਂਗੇ, ਦੇਸ਼ ਵਾਸਤੇ ਮੈਡਲ ਲੈ ਕੇ ਆਵਾਂਗੇ।
ਤੁਹਾਡੀ ਜਿਹੜੀ ਅਕੈਡਮੀ ਹੈ ਕਿੱਥੇ ਹੈ ਔਰ ਤੁਹਾਡੀ ਅਕੈਡਮੀ ਖੁੱਲ੍ਹੇ ਨੂੰ ਕਿੰਨੀ ਦੇਰ ਹੋ ਚੁੱਕੀ ਹੈ?
ਸਰ, ਸਾਡੀ ਪੰਜਾਬ ਦੀ ਸਭ ਤੋਂ ਪੁਰਾਣੀ ਅਕੈਡਮੀ ਹੈ ਜੀ, 2011 ਦੀ ਇਹ ਅਕੈਡਮੀ ਚੱਲ ਰਹੀ ਹੈ ਜੀ। ਇਹ ਤੇ ਆਪਣਾ ਕਈ ਬੱਚੇ ਇੱਥੋਂ ਦੀ ਇੰਟਰਨੈਸ਼ਨਲ ਨਿਕਲ ਕੇ ਗਏ ਆ ਜੀ ਇਹ, ਤੇ ਅਕੈਡਮੀ ਦਾ ਨਾਮ ਹੈ ਬੈਸਟ ਸ਼ੂਟਰ ਸ਼ੂਟਿੰਗ ਅਕੈਡਮੀ।
ਠੀਕ ਹੈ, ਤਾਂ ਉਸ ਤੋਂ ਬਾਅਦ ਇੱਕ ਸਿਲਵਰ ਮੈਡਲ ਜਿਹੜਾ ਲੈ ਕੇ ਆਏ, ਕਿਸ ਤਰ੍ਹਾਂ ਲੱਗਾ?
ਸਰ, ਬਹੁਤ ਅੱਛਾ ਲੱਗ ਰਿਹਾ, ਬੜੀ ਪ੍ਰਾਊਡ ਮੋਮੈਂਟ ਹੈ ਇੱਕ ਮਾਂ ਵਾਸਤੇ, ਕਿਉਂਕਿ ਜਦੋਂ ਬੱਚੇ ਕੁਝ ਕਰਦੇ ਆ ਨਾ ਤਾਂ ਮੋਸਟਲੀ ਸਾਰੇ ਕਹਿੰਦੇ ਆ ਕਿ ਮੇਰੀ ਧੀ ਨੇ ਐਵੇਂ ਕੀਤਾ, ਮੇਰੀ ਧੀ ਨੇ ਐਵੇਂ ਕੀਤਾ। ਤਾਂ ਮੈਨੂੰ ਵੀ ਇਹ ਅੱਜ ਕਹਿ ਕੇ ਬੜਾ ਫਖਰ ਮਹਿਸੂਸ ਹੋ ਰਿਹਾ ਕਿ ਮੇਰੀ ਧੀ ਨੇ ਵੀ ਬਹੁਤ ਅੱਛਾ ਕੀਤਾ, ਜਿਹੜਾ ਕਿ ਉਹ ਬਾਹਰਲੇ ਦੇਸ਼ 'ਚ ਜਾ ਕੇ ਆਪਣੇ ਦੇਸ਼ ਦਾ ਨਾਮ ਰੌਸ਼ਨ ਕਰਕੇ ਆਈ ਤੇ ਸਿਲਵਰ ਮੈਡਲ ਲੈ ਕੇ ਆਈ।
ਤਾਂ ਅੱਗੇ ਵਾਸਤੇ ਵੀ ਕਹਿੰਦੇ ਹੋ ਵੀ ਅਚੀਵ ਕਰੇਗੀ?
ਬਿਲਕੁਲ ਸਰ, ਬਿਲਕੁਲ ਜੀ, ਇਸ ਤੋਂ ਅੱਗੇ ਵੀ ਜਾਏਗੀ ਸਰ, ਅੱਗੋਂ ਵੀ ਇੰਟਰਨੈਸ਼ਨਲ ਟੂਰਨਾਮੈਂਟਸ ਖੇਲੇਗੀ, ਨੈਸ਼ਨਲਸ ਵੀ ਖੇਲੇਗੀ ਔਰ ਮੈਡਲ ਜਿੱਤ ਕੇ ਆਏਗੀ, ਆਪਣੇ ਦੇਸ਼ ਦਾ, ਆਪਣੇ ਪਾਪਾ ਦਾ ਨਾਮ ਰੌਸ਼ਨ ਕਰੇਗੀ।
ਅਕੈਡਮੀ ਦਾ?
ਅਕੈਡਮੀ ਦਾ ਨਾਮ ਤਾਂ ਹੈ ਹੀ ਹੈ ਸਰ, ਬਿਲਕੁਲ ਜੀ।
ਬਿਲਕੁਲ ਇੱਕ।